ਹਾਂਜੀ ਦੋਸਤੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਆ ਸਾਰਿਆਂ ਦਾ ਢਾਲੀਗੜ ਡੇਰੀ ਫਾਰਮ ਦੇ ਉੱਤੇ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਭੋਗੜਾ ਤਹਿਸੀਲ ਗੋਨਿਆਣਾ ਮੰਡੀ ਤੇ ਜ਼ਿਲ੍ਹਾ ਬਠਿੰਡਾ ਤੇ ਇਹ ਜਿਹੜਾ ਪਿੰਡ ਪੈ ਜਾਂਦਾ ਰੋਡ ਤੇ ਪੈ ਜਾਂਦਾਗਾ ਬਠਿੰਡਾ ਤੋਂ ਬਾਜਾਖਾਨਾ ਰੋਡ ਦੇ ਉੱਤੇ ਤੇ ਸਾਹਮਣੇ ਤੁਸੀਂ ਦੋ ਜਾਨਵਰ ਦੇਖ ਰਹੇ ਹੋ ਇੱਕ ਤਾਂ ਤਾਜੀ ਸੂਰੀ ਮੱਝ ਹੈਗੀ ਤੇ ਮਗਰ ਕੱਟੀ ਹੈ ਤੇ ਨਾੜਗਾ ਤੁਸੀਂ ਦੇਖ ਸਕਦੇ ਹੋ ਇੱਕ ਇਹ ਅਉਸਰ ਝੋਟੀ ਹੈਗੀ ਦੰਦੋਂ ਖੀਰੀ ਹੈਗੀ ਤੇ ਤਿੰਨ ਗਾਵਾਂ ਦੋ ਤਾਂ ਗੱਬਣਾ ਗੀਆਂ ਤੇ ਇੱਕ ਤਾਂ ਜੀ ਸੂਈ ਆ ਪੰਜ ਪਸ਼ੂ ਦਿਖਾਵਾਂਗੇ ਆਪਾਂ ਕੱਲੀ ਕੱਲੀ ਦੀ ਡਿਟੇਲ ਲੈ ਕੇ ਦੇਵਾਂਗੇ ਤੋਰ ਕੇ ਦਿਖਾਵਾਂਗੇ ਰੇਟ ਸਾਰਿਆਂ ਦੇ ਵੀਡੀਓ ਦੇ ਵਿੱਚ ਹੀ ਹੋਣਗੇ ਤੇ ਐਂਡ ਤਾਈਂ ਜੁੜੇ ਰਹੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਜਿਹੜਾ ਵੀ ਜਾਨਵਰ ਤੁਹਾਨੂੰ ਪਸੰਦ ਆਉਂਦਾ ਹੈ ਤੇ ਆਪਦੀ ਫੋਟੋ ਤਸਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ ਤੇ ਆਜੋ ਥੋੜਾ ਜਿਆਦਾ ਸਾਮਾਨ ਹੀ ਲੈਂਦੇ ਆ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਸਾਰੀ ਆਪਾਂ ਡਿਟੇਲ ਲਿਖ ਦਿੰਦੇ ਆ ਹਾਂਜੀ ਭਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਭਾਈ ਜੀ ਭਾਈ ਆਪਣਾ ਨਾਮ ਦੱਸ ਦਿਓ ਨਾਮ ਮਨਪ੍ਰੀਤ ਸਿੰਘ ਹੈ ਜੀ ਹਾਂਜੀ ਪਿੰਡ ਭੋਖੜਾ ਨੇੜੇ ਗੋਨਿਆਣਾ ਮੰਡੀ ਠੀਕ ਹੈ ਜੀ ਜ਼ਿਲ੍ਹਾ ਬਠਿੰਡਾ ਜਿਲ੍ਹਾ ਬਠਿੰਡਾ ਹਾਂਜੀ ਠੀਕ ਹੈ ਤੇ ਮੋਬਾਈਲ ਨੰਬਰ ਹੈਗਾ ਜੀ 96273 3999 ਠੀਕ ਹੈ ਜੀ ਅੱਛਾ ਦੋਸਤੋ ਐਸੇ ਨੰਬਰ ਤੋਂ ਜੀ ਕੰਟੈਕਟ ਕਰ ਸਕਦੇ ਹੋ ਬਾਕੀ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਭਾਈ ਆਪਾਂ ਇਧਰੋਂ ਪਹਿਲੇ ਨੰਬਰ ਤੋਂ ਆਪਾਂ ਅੱਜ ਤੋਂ ਸ਼ੁਰੂ ਕਰ ਲਗੇ ਇਹਦੀ ਕੀ ਡਿਟੇਲ ਆ ਗਈ ਅੱਜ ਦੀ ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ ਇਹਨੂੰ ਭਾਈ ਜੀ ਚੌਥਾ ਜਨ ਅੱ ਚੌਥਾ ਦਿਨ ਹਾਂਜੀ ਮਗਰ ਇਹ ਕੱਟੀ ਐ ਮਗਰ ਕੱਟੀ ਐ ਤੇ ਆਪਾਂ ਇਹ ਮੱਧ ਲਈ ਸੀਗੀ ਠੀਕ ਹੈ ਜੀ ਚੌਥਾ ਸੂਆ ਮੰਨ ਕੇ ਆਪਾਂ ਇਹ ਮੱਧ ਲਈ ਆ ਚੌਥਾ ਸੂਆ ਮੰਨ ਕੇ ਲਈ ਆ ਆਪਾਂ ਹਾਂਜੀ ਜਿੰਨਾ ਤੋਂ ਲਈ ਜਾਂਦਾ ਨਾ ਬਸ ਸੇਵਾ ਸੰਭਾਲ ਲਈ ਕਿ ਥੋੜੀ ਲਿਸੀ ਆ ਠੀਕ ਹੈ ਹਾਂਜੀ ਠੀਕ ਹੈ ਇਸ ਟਾਈਮ ਤੋਂ ਆਪਾਂ ਹਾਜ਼ਰ ਕਹਿਣਾ 10 ਕਿਲੋ ਹਾਜ਼ਰ 10 ਕਿਲੋ ਤਿਆਰ ਆ ਹਾਂਜੀ 10 ਕਿਲੋ ਕੰਡੇ ਵਾਲਾ ਤਿਆਰ ਹੈ ਠੀਕ ਹੈ ਆਸਮੀ ਦਾ ਇਹ 14-15 ਕਿਲੋ ਦੁੱਧ ਪਾਓ ਵੀ 14-15 ਲੀਟਰ ਦੁੱਧ ਦੇ ਦੂਗੀ ਹਾਂ ਰੱਬ ਦਾ ਹਾਂਜੀ ਠੀਕ ਹੈ ਤੇ ਬਾਕੀ ਸੇਵਾ ਤੇ ਆ ਨਾ ਹਾਂਜੀ ਬਾਕੀ ਮਗਰ ਕੱਟੀ ਆ ਹਨਾ ਵੀ ਠੀਕ ਹੈ ਤੇ ਚੋਣ ਚ ਵਾਜ ਕਿਵੇਂ ਹੂੰ ਚੋਣ ਇੱਕ ਨੰਬਰ ਹੈ ਜੀ ਓਕੇ ਜਮਾ ਹਾਂ ਧਾਰਾ ਦੂਰਾ ਸਭ ਠੀਕ ਹੈ ਜੀ ਓਕੇ ਸਾਰੇ ਪੱਖ ਤੋਂ ਓਕੇ ਹੈ ਠੀਕ ਹੈ ਤੇ ਆਪਾਂ ਮੁੱਲੇ ਦਾ ਕਿੰਨਾ ਰੱਖਦੇ ਹਾਂ ਇਹਦਾ ਮੁੱਲ ਬਾਜੀ 95000 95000 ਹਾਂ ਠੀਕ ਹੈ ਬਾਕੀ ਹੋ ਜੂ ਮਾੜਾ ਮੋਟਾ ਮੌਕੇ ਤੇ ਹਨਾ ਠੀਕ ਹੈ ਤੇ ਇੱਕ ਵਾਰੀ ਖੋਲ ਕੇ ਗੇੜਾ ਦਵਾ ਦਿਓ ਇਹਦਾ ਲੋ ਵੀ ਦੋਸਤੋ ਡਿਟੇਲ ਇਹਦੀ ਤਕਰੀਬਨ ਆਪਾਂ ਲੈਤੀ ਹੈਗੀ ਤੇ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਨੇ ਹਾਂਗੇ ਤਰਦੀ ਤੋਂ ਤੁਸੀਂ ਜੱਜਮੈਂਟ ਕਰ ਸਕਦੇ ਹੋ ਕੱਦ-ਕਾੜ ਵੀ ਠੀਕ ਆ ਦਰਮਿਆਨੇ ਦੇ ਵਿੱਚ ਆ ਤੇ ਬਾਕੀ ਆਰਡਰ ਚੰਗਾ ਦਿਖਾਉਂਦੀ ਹੈਗੀ ਥਣ ਵੀ ਬਹੁਤ ਚੰਗੇ ਹੈਗੇ ਸਾਫ ਸੁਥਰੇ ਥਾਣਾ ਵਧੀਆ ਤੇ ਬਾਕੀ ਸਿੰਘਾਂ ਦੀ ਕੁਆਲਿਟੀ ਵੀ ਵਧੀਆ ਹੈਗੀ ਕੁੰਡੇ ਸਿੰਘ ਆਗੇ ਤੇ ਬਾਡੀ ਵੰਤਰ ਦੀ ਚੰਗੀ ਆ ਨਾੜਾਂ ਵੀ ਲੇਵੇ ਦੇ ਉੱਤੇ ਵਧੀਆ ਦਿਖਾਉਂਦੀ ਹੈਗੀ ਤੇ ਬਾਕੀ ਥੋੜਾ ਆਪਾਂ ਨੇੜੇ ਨਹੀਂ ਜਾਂਦੇ ਕਿ ਆ ਥੋੜਾ ਜਿਹਾ ਉਪਰੇ ਦਾ ਹੋ ਜਾਂਦਾਗਾ ਤੇ ਵੈਸੇ ਠੰਡੀ ਸੀ ਲਾਗੀ ਤੇ ਬਾਕੀ ਵੱਧਦੇ ਵਾਲੀ ਗੱਲ ਆ ਨਾਲ ਇਹਦੇ ਕੱਟੀ ਆ ਗਈ। ਬਾਕੀ ਥਾਣਾ ਦੇ ਵਿੱਚ ਸਪੇਸ ਬਹੁਤ ਆ ਗਈ। ਮੁਠੀ ਦੀ ਚਵਾਈ ਵਾਲੇ ਥਾਣਾਗੇ। ਬਹੁਤ ਵਧੀਆ ਥਾਣਾ ਆ ਗਈ। ਇਧਰਲੀ ਸਾਈਡ ਤੋਂ ਵੀ ਦੇਖ ਸਕਦੇ ਹੋ ਬਾਕੀ। ਨਾੜਾ ਨੁੜਾ ਵੀ ਬਹੁਤ ਵਧੀਆ ਆ ਗਿਆ। ਤੇ ਘਰੇ ਚੋਣ ਲਈ ਵਧੀਆ ਮੱਝ ਆ ਗਈ। ਤੇ ਬਾਕੀ ਕੱਟੀ ਵੀ ਤੁਸੀਂ ਦੇਖ ਸਕਦੇ ਹੋ। ਕੱਟੀ ਵੀ ਬਹੁਤ ਸੋਹਣੀ ਹੈਗੀ। ਨਾੜਾ ਦਾ ਨਾਲ ਹੀ ਆ ਤੁਸੀਂ ਦੇਖ ਸਕਦੇ ਹੋ ਦੁਬਾਰੀ। ਤੇ ਇਸ ਤੋਂ ਬਾਅਦ ਬਈ ਇਹ ਜਿਹੜੀ ਝੋਟੀ ਆ ਇਹਦੀ ਕੀ ਡਿਟੇਲ ਹੈਗੀ? ਕਿ ਬਈ ਜੀ ਦੰਦੋ ਖੀਰੀ ਆ ਦੰਦੋ ਖੀਰੀ ਆ ਜੀ ਹਾਂਜੀ ਠੀਕ ਐ ਦੋ ਸਾਲ ਦੀ ਜੀ ਉਮਰ ਐ ਦੋ ਸਾਲ ਦੇ ਲਗਭਗ ਉਮਰ ਆ ਹਾਂਜੀ ਠੀਕ ਐ ਤੇ ਤੁਹਾਡੇ ਸਾਹਮਣੇ ਹਾਈਟ ਦੇ ਮਤਲਬ ਸਾਨੂੰ ਇਦਾਂ ਲੱਗਦਾ ਵੀ ਦੋ ਤੋਂ ਢਾਈ ਮਹੀਨਾ ਨੂੰ ਇਹ ਏਆਈ ਜਨਕੀ ਹੋਣ ਦੇ ਕਾਬਲ ਹੂੰ तकरीबन ਹਾਂ ਦੋ ਢਾਈ ਤਿੰਨ ਕੁ ਮਹੀਨੇ ਦੇ ਲਗਭਗ ਹਨਾ ਥੋੜੀ ਜੀ ਸੇਵਾ ਨਾਲ ਕੰਬਣ ਹੋ ਜੂਗੀ ਹਾਂਜੀ ਠੀਕ ਐ ਤੇ ਇਹਦਾ ਆਪਾਂ ਰੇਟ ਕਿੰਨਾ ਰੱਖਦੇ ਆ ਇਹਦਾ ਰੇਟ ਬਈ 38000 ਇਹਦਾ 38000 ਹਾਂਜੀ ਠੀਕ ਐ ਇਹਦੇ ਚੋ ਵੀ ਹੋ ਜੂ ਮੌਕੇ ਤੇ ਹਨਾ ਠੀਕ ਹੈ ਤੇ ਦੰਤ ਆਪਣੇ ਦੇਖੇ ਵਿਆ ਨਾ ਹਾਂਜੀ ਦੰਤ ਦੇਖੇ ਹੋਏ ਜੀ ਠੀਕ ਹੈ ਤੇ ਥਣ ਥਣ ਕਿਵੇਂ ਆ ਥਣ ਜਾਮ ਓਕੇ ਜੀ ਚਾਹਾਂ ਥਣ ਹਾਂਜੀ ਓਕੇ ਆ ਜਾਮ ਠੀਕ ਹੈ ਲੋ ਵੀ ਦੋਸਤੋ ਕੱਟੀ ਇਹ ਵੀ ਬਹੁਤ ਚੰਗੀ ਆ ਗਈ ਤਕਰੀਬਨ 2 2.5 3 ਨਾ ਘੰਟਿਆਂ ਦੇ ਵਿੱਚ ਇਹਨੇ ਗੱਬਣ ਹੋ ਜਾਣਾਗਾ ਸੇਵਾ ਦੇ ਨਾਲ ਬਾਕੀ ਵੇਲ ਬਹੁਤ ਆ ਗਈ ਸਿੰਘਾਂ ਦੀ ਗਵਾੜੀ ਦੇਖ ਸਕਦੇ ਹੋ ਕੁੰਡੇ ਕਰੂਗੀ ਥੋੜਾ ਜਿਹਾ ਡਰਦੀ ਆ ਉਪਰਾ ਕਰਦੀ ਆ ਵੀ ਵੈਸੇ ਠੰਡੀ ਸੀ ਲਾਉ ਫੇਸ ਦੀ ਕੁਆਲਿਟੀ ਤੁਸੀਂ ਦੁਬਾਰੇ ਦੇਖ ਸਕਦੇ ਹੋ ਬਾਡੀ ਬਾਂਦਰ ਦੀ ਵੀ ਚੰਗੀ ਹੈਗੀ ਤੇ ਵੇਲ ਬਹੁਤ ਆ ਗਈ। ਬਾਕੀ ਥਾਣ ਥਣ ਵੀ ਚੰਗੇ ਆ। ਚਾਰੇ ਹੀ ਥਾਣਾ ਬਾਕੀ ਪੱਠ ਬੁੜੇ ਦੀ ਕੁਆਲਿਟੀ ਦੇਖ ਸਕਦੇ ਹੋ ਵੀ ਵਧੀਆ ਗਈ। ਸਾਰੇ ਪੱਖਾਂ ਤੋਂ ਚੰਗੀ ਹੈਗੀ ਸਾਫ਼ ਸੁਥਰੀ ਹੈਗੀ। ਤੇ ਮੁੱਲ ਇਹਦਾ ਬਾਈ ਨੇ ਤਕਰੀਬਨ 10 ਹੀ ਦਿੱਤਾ। ਥੋੜੀ ਜਿਹੀ ਸੇਵਾ ਦੇ ਨਾਲ ਇਹ ਗੱਬਣ ਹੋਣ ਦੇ ਲੈ ਕੇ ਹੀ ਹੈ ਤਕਰੀਬਨ ਬੱਸ ਇਹ। ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਇਹ ਇਹਨਾਂ ਦੋਨਾਂ ਨਗਾ ਦੀ ਤੁਹਾਨੂੰ ਆਪਾਂ ਡਿਟੇਲ ਸਾਰੀ ਲੈਤੀ ਹੈਗੀ। ਤੇ ਉਸ ਵਾਦ ਹੁਣ ਤੁਹਾਨੂੰ ਆਪਾਂ ਗਾਮਾ ਦਿਖਾਉਣੀ ਹੈ। ਇਧਰ ਬਈ ਆਪਾਂ ਪਹਿਲੇ ਨੰਬਰ ਵਾਲੀ ਗਾਂ ਤੋਂ ਸ਼ੁਰੂ ਕਰ ਲਗੇ ਤੇ ਤੋਂ ਇਹਦੀ ਕੀ ਡਿਟੇਲ ਹੈਗੀ? ਇਹ ਬਾਈ ਜੀ ਥੋੜਾ ਜਿਹਾ ਕ੍ਰਾਸ ਪਾਣਾ ਇੱਥੇ। ਹਾਂਜੀ। ਸ਼ਾਹੀਵਾਲ ਦੇ ਵਿੱਚ ਪੈਂਦੀ ਆ। ਠੀਕ ਆ। ਚੱਕ ਪਜੇ ਵਿੱਚ ਪੈਂਦੀ ਆ। ਹਾਂ ਵੀ ਥੋੜਾ ਜਿਹਾ ਕ੍ਰਾਸ ਆ ਜਾਣੀ ਆ ਨਾ। ਹਾਂਜੀ। ਹਮ ਤੀਜਾ ਸੂਆ ਸੁੰਦੀ ਹੈ ਜੀ। ਤੀਜਾ ਸੂਆ ਸੂਣਾ ਆਏ ਨੇ। ਹਾਂਜੀ ਬਾਈ ਜੀ। ਕਿ ਇਹ ਹਜੇ ਗੱਬਣਾ ਗਈ? ਗੱਬਣਾ ਬਾਈ ਜੀ ਲੈ ਜੂਗੇ ਹਫਤਾ ਤੋਂ 10 ਦਿਨ ਦੇ ਇੱਕ ਲਈ। ਹਫਤੇ ਤੋਂ 10 ਦਿਨਾਂ ਦੀ ਹਜੇ ਕੱਚੀ ਆ ਗਈ। ਕੱਚੀ ਆਏ। ਠੀਕ ਹੈ। ਤੇ ਦੁੱਧ ਦੀ ਕਿੰਨੀ ਆਸਮੀਦ ਹੈਗੀ ਇਹਦੀ ਕੀ ਆਸਮੀਦ ਹੈ 20 ਪਲੱਸ ਹੈ ਜੀ 20 ਪਲੱਸ ਦੀ 22 ਪਾ ਦੇ ਹਾਂਜੀ ਠੀਕ ਹੈ ਵੀ ਮਤਲਬ 20 ਪਲੱਸ ਰਹੂਗੀ ਰਹੂਗੀ ਹਨਾ ਹਾਂਜੀ ਠੀਕ ਹੈ ਤੇ ਬਾਕੀ ਫਰ ਗਾਇਆਂ ਦਾ ਸੇਵਾ ਤੇ ਵੀ ਹੁੰਦਾ ਹਨਾ ਹਾਂਜੀ ਬਾਈ ਜੀ ਠੀਕ ਹੈ ਤੇ ਤੇ ਆਪਾਂ ਬਈ ਰੇਟ ਕਿੰਨਾ ਰੱਖਦੇ ਆ ਦਾ ਇਹਦਾ ਰੇਟ ਬਾਈ ਜੀ ਮੁੱਲ ਕਰਾ ਲਓ 85 ਜਾਂ 80 ਹਾਂਜੀ ਇਹਦੇ 75000 ਤੇ ਛੋੜ ਹੋਗੀ 75000 ਦੇ ਵਿੱਚੋਂ ਛੋੜ ਸੱਪਾ ਹੋ ਜੂਗਾ ਹਾਂਜੀ ਬਸ ਠੀਕ ਹੈ 75000 ਤੇ ਛੋੜ ਹੋਗੀ ਛੋੜ ਹੋ ਜੂਗੀ ਹਾਂਜੀ ਠੀਕ ਹੈ। ਲਓ ਵੀ ਇਹਦਾ ਢੇੜਾ ਦਵਾ ਦੇ ਬਾਈ। ਲਓ ਵੀ ਦੋਸਤੋ ਕ੍ਰਾਸ ਦੇ ਵਿੱਚ ਇਹ ਪੈਂਦੀ ਆ ਤੇ ਤੀਜਾ ਸੂਆ ਇਹਨੇ ਸੂਣਾਗਾ। ਤੇ ਬਾਕੀ ਸਾਂਭੀ ਬੜੀ ਬਹੁਤ ਵਧੀਆ ਆ ਗਈ। ਚੰਗੀ ਸਾਂਭੀ ਵੀ ਆ ਗਈ। ਪੂਰੀ ਫੁੱਲ ਰਾਜੀ ਆ ਗਈ ਤੇ ਕੱਦ-ਕਾੜ ਦੇ ਵਿੱਚ ਵੀ ਚੰਗੀ ਆ ਗਈ। ਤੇ ਬਾਕੀ ਫੇਸ ਦੀ ਕੁਆਲਿਟੀ ਦੇਖ ਸਕਦੇ ਹੋ ਬਹੁਤ ਵਧੀਆ ਆ ਗਈ। ਬਾਕੀ ਥਾਂ ਲੇਵੇ ਦੀ ਬਹੁਤ ਜ਼ਿਆਦਾ ਸਾਫ਼ ਆ ਗਈ। ਦੇਖੋ ਸਪੇਸ ਵੀ ਬਹੁਤ ਆ ਗਈ ਥਾਣਾ ਦੇ ਵਿੱਚ ਤੇ ਇੱਕੋ ਜਿਹਾ ਥਾਣਾ ਹੈ ਤੇ ਥਾਣ ਹੈ ਵੀ ਬਹੁਤ ਵਧੀਆ ਹੈਗੀ ਤੇ ਬਾਕੀ ਹਜੇ ਕੱਚੀ ਆ ਗਈ ਅਡਰ ਰਹੇ ਨੇ ਹੋਰ ਤਿਆਰ ਕਰਨੇ ਇਧਰਲੀ ਸਾਈਡ ਤੋਂ ਵੀ ਤੁਹਾਨੂੰ ਪਤਾ ਖਾ ਦਿੰਨੇ ਆ ਹਜੇ ਬਾਲਟੇ ਲੰਬਹੁਤ ਨੇ ਹਜੇ ਕਾਫੀ ਭੰਗ ਢੇਲਾ ਹਨ ਬੈਕ ਸਾਈਡ ਨੂੰ ਤੇ ਬਾਕੀ ਥਾਣ ਲਈ ਵੀ ਬਹੁਤ ਸਾਫ ਸੁਥਰੀ ਹੈਗੀ ਤੇ ਬਹੁਤ ਵਧੀਆ ਹੈ ਨੇ ਹਜੇ ਅਡਰ ਤਿਆਰ ਕਰਨਾਗਾ ਤੇ ਸਪੇਸ ਵੀ ਬਹੁਤ ਆ ਗਈ ਤੇ ਥਾਣ ਬਹੁਤ ਜਿਆਦਾ ਚੰਗੇ ਆ ਗਏ ਤੇ ਸਾਰੇ ਪੱਖਾਂ ਤੋਂ ਸਾਫ ਸੁਥਰੀ ਹੈਗੀ ਤੇ ਇਸ ਤੋਂ ਬਾਅਦ ਬਾਈ ਇਹਦੀ ਕੀ ਡਿਟੇਲ ਹੈਗੀ ਇਹ ਬਾਈ ਦੀ ਦੂਜਾ ਸੂਆ ਸੰਡੀ ਹੈਗਾ ਹਾਂਜੀ ਇਹ ਕਿੰਨੇ ਦਿਨ ਕੱਢਦੀ ਹੈ ਹਾਂਜੀ ਕਿੰਨੇ ਦਿਨ ਕੱਢਦੀ ਹੈ ਇਹ ਇਹ ਵੀ ਲੈ ਜੂਗੀ ਜੀ ਹਫਤਾ ਪੰਜ 6 ਦਿਨ ਲੈ ਜੂਗੀ ਜੀ ਹਫਤੇ ਨੂੰ ਮਤਲਬ ਲਿਆ ਸਕਦੀ ਆ ਨਾ ਹਾਂਜੀ ਹਾਂਜੀ ਠੀਕ ਹੈ ਤੇ ਇਹਦੀ ਕੀਮਤ ਆ ਦੁੱਧ ਦੀ ਇਹ ਪਿਛਲੇ ਸੂਏ ਬਾਈ ਜੀ ਨੇ ਪਹਿਲਾਂ ਨਹੀਂ ਦਿੱਤਾ 17 ਕਿਲੋ ਦਿੱਤਾ ਪਹਿਲਾਂ ਨਹੀਂ ਹਾਂਜੀ ਠੀਕ ਆ ਥੋੜੀ ਜਿਹੀ ਲੈਸੀ ਆ ਆਪਾਂ 17 ਮੰਨ ਕੇ ਹੀ ਦੇਵਾਂਗੇ ਉਹਨੇ ਮੰਨ ਕੇ ਦੇਵਾਂਗੇ ਹਾਂਜੀ ਹਾਂਜੀ ਦੂਜਾ ਸੋ ਸੁਣਾ ਨਾ ਦੂਜਾ ਸੁਦਾ ਸੁਣਾ ਲੈ ਜੀ ਠੀਕ ਆ ਥੋੜਾ ਜਿਹਾ ਸੰਭਾਲ ਘਟ ਹੋਈ ਉਸੇ ਜੇ ਘਰੋਂ ਆਈ ਆ ਹਨਾ ਹਾਂਜੀ ਹਾਂਜੀ ਨਹੀਂ ਤਾਂ ਇਹ 20 ਪਲੱਸ ਜਾਂਦੀ ਮੈਨੂੰ ਲੱਗਦਾ ਹਨਾ ਹਾਂਜੀ ਠੀਕ ਆ ਤੇ ਮੁੱਲ ਕਿੰਨਾ ਰਹਾ ਦੇ ਦਾ ਆਪਾਂ ਇਹਦਾ ਮੁੱਲ ਨਹੀਂ ਭਾਈ ਜੀ 45000 ਚ ਇਹਦੀ ਛੋੜ ਹੋਊਗੀ ਠੀਕ ਆ 45000 ਦੀ ਛੋੜ ਹੋ ਜੂਗੀ ਹਾਂਜੀ ਮੁੱਲ 50 ਕਰਾ ਲਓ 55 ਕਰਾ ਲਓ ਠੀਕ ਆ ਹਾਂਜੀ ਇਹਦਾ 45000 ਚ ਛੋੜ ਹੈ ਛੋੜ ਚੱਪਾ ਹੋ ਜਾਊਗਾ ਹਾਂਜੀ ਭਾਈ ਠੀਕ ਆ ਲੋ ਵੀ ਦੋਸਤੋ ਕਾ ਨਹੀਂ ਰਹਿ ਤਗਵਾ ਜੀ ਇਹ ਗਰਮੀ ਗਰਮੀ ਨਹੀਂ ਮਨਾਉਂਦੀ ਗਰਮੀ ਨਹੀਂ ਮਨਾਉਂਦੀ ਹਨਾ ਕ੍ਰਾਉਸ ਦੇ ਵਿੱਚ ਕਰਕੇ ਜੀ ਠੀਕ ਹੈ ਲੋ ਵੀ ਦੋਸਤੋ ਇਹਨੇ ਦੂਜਾ ਸੂਆ ਸੁਣਾ ਤੇ 17 ਲੀਟਰ ਦੁੱਧ ਇਹਦਾ ਦਿੱਤਾ ਵਿਆ ਤੇ ਥੋੜੀ ਜੀ ਸੰਭਾਲ ਘਾਟੇ ਦੀ ਹੋਈ ਵੀ ਹੈਗੀ ਤੇ ਨਹੀਂ ਜਿਹਨੇ 20 ਪਲੱਸ ਜਾਣਾ ਸੀਗਾ ਬਾਕੀ ਸੇਵਾ ਤੇ ਆ ਜਾ ਵੀ ਸਕਦੀ ਹੈਗੀ ਤੇ ਨਹੀਂ ਤੁਸੀਂ ਉਨਾ ਹੀ ਮੰਨ ਕੇ ਤਕਰੀਬਨ ਲੈ ਜਿਓ ਬਾਕੀ ਸਾਫ ਸੁਥਰੀ ਹੈਗੀ ਸਾਰੇ ਪੱਖਾਂ ਤੋਂ ਫੇਸ ਦੀ ਕੁਆਲਿਟੀ ਸੋਹਣੀ ਹੈਗੀ ਤੇ ਬਾਡੀ ਬੰਤਰ ਦੀ ਵੀ ਚੰਗੀ ਹੈਗੀ ਤੇ ਬਾਕੀ ਸੰਭਾਲਣ ਆਣੇ ਰਾਜੀ ਵੀ ਹੋ ਜਾਣਾਗਾ ਜੇ ਕੋਈ ਸੇਵਾ ਕਰ ਲੂ ਬਾਕੀ ਆਰਡਰ ਬਹੁਤ ਸੋਹਣਾਗਾ ਤੇ ਥਣਾ ਦੇ ਵਿੱਚ ਸਪੇਸ ਬਹੁਤ ਆਗੀ ਬੈਕ ਸਾਈਡ ਨੂੰ ਵੀ ਤੇ ਇਧਰੋਂ ਪਾਸੇ ਤੋਂ ਵੀ ਦੇਖ ਸਕਦੇ ਹੋ ਸਾਫ ਸੁਥਰਾ ਅੜਰਾਗਾ ਇੱਕੋ ਜਿਹਾ ਥਣਾਗਾ ਤੇ ਸਾਰੇ ਪੱਖਾਂ ਤੋਂ ਇਹ ਵੀ ਸਾਫ਼ ਸੁਥਰੀ ਹੈਗੀ ਤੇ ਤੁਸੀਂ ਆਪਦੀ ਬਾਕੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ ਤੇ ਇਹਦੀ ਬਾਈਕ ਦੀ ਡਿਟੇਲ ਆ ਗਈ ਇਹ ਜੀ ਪਿਓਰ ਜੈੱਟ ਬਲੈਕ ਹੈਗੀਗਾ ਹਾਂਜੀ ਤੇ ਇਹ ਕ੍ਰਾਸਟੀ ਆ ਗਈ ਵੀ ਹੈ ਨਾ ਇਹ ਵੀ ਕ੍ਰਾਸਟ ਹੈ ਜੀ ਹੂੰ ਤੇ ਇਹਦੀ ਡਿਟੇਲ ਬਾਈ ਜੀ ਇਹ ਦੂਜਾ ਸੂਆ ਸੂਈ ਹੋਈ ਆ ਦੂਜਾ ਸੂਆ ਸੂਈ ਵੀ ਆ ਹਾਂਜੀ ਇਹਨੂੰ ਸੂਈ ਨੂੰ ਹੋ ਗਈ 13 ਤੋਂ 14 ਦਿਨ 13 14 ਦਿਨ ਹੋਗੇ ਇਹਦੇ ਮਗਰ ਬੱਚਾ ਹੈ ਮਗਰ ਬੱਚਾਗਾ ਹਾਂਜੀ 10 ਤੋਂ 12 ਕਿਲੋ ਦਾ ਦੁੱਧ ਇਸ ਟਾਈਮ ਹਾਜ਼ਰ 10 ਤੋਂ 12 ਤਿਆਰ ਆ ਹਾਂਜੀ ਠੀਕ ਆ ਕਿੰਨੀ ਆਸਮੀ ਦਾ ਦੀ ਆਸਮੀ ਜੀ ਬਾਈ ਇਹ 16 17 ਕਿਲੋ ਦੁੱਧ ਪਾ ਸਕਦੀ 16 17 ਕਿਲੋ ਦੇ ਸਕਦੀ ਆ ਹਾਂਜੀ ਬਾਈ ਠੀਕ ਹੈ ਤੇ ਬਾਕੀ ਚੌਣ ਚਵਾਜ ਕਿਵੇਂ ਆ ਬਾਈ ਚੌਣ ਇੱਕ ਨੰਬਰ ਹੈ ਜੀ ਇੱਕ ਨੰਬਰ ਸਾਫ ਸੁਥਰੀ ਆ ਹਾਂਜੀ ਠੀਕ ਹੈ ਲੋ ਵੀ ਦੋਸਤੋ ਇਹ ਦੂਜਾ ਸੂਆ ਸੂਈ ਵੀ ਆ ਕ੍ਰਾਸ ਦੇ ਵਿੱਚ ਆ ਗਈ ਤੇ ਸੋਹਣੀ ਆ ਵੀ ਸਾਫ ਸੁਥਰੀ ਆ ਬਾਕੀ ਸਭੀ ਬੜੀ ਚੰਗੀ ਆ ਫੇਸ ਦੀ ਕੁਆਲਿਟੀ ਵੀ ਸੋਹਣੀ ਆਗੀ ਤੇ ਬਾਕੀ ਬਾਡੀ ਬੰਤਰ ਦੀ ਵੀ ਚੰਗੀ ਆ ਆਰਡਰ ਇਹਦਾ ਵੀ ਸਾਫ ਸੁਥਰਾ ਆਗਾ ਤੇ ਥਾਣਾ ਦੇ ਵਿੱਚ ਸਪੇਸ ਇਹਦੇ ਵੀ ਚੰਗੀ ਆ ਬਾਕੀ ਨਾੜਾ ਨੂੜਾ ਦੇਖ ਸਕਦੇ ਹੋ ਤੁਸੀਂ ਬਹੁਤ ਵਧੀਆ ਗਈਆਂ ਤੇ ਦੂਜੀ ਸਾਈਡ ਤੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ ਇਧਰਲੀ ਸਾਈਡ ਤੋਂ ਵੀ ਦੇਖ ਸਕਦੇ ਹੋ ਸਪੇਸ ਬਹੁਤ ਆ ਗਈ ਤੇ ਨਾੜਾ ਦੋਨੇ ਪਾਸੇ ਚੰਗੀਆਂ ਬਾਕੀ ਬਾਡੀ ਬੰਦਰ ਦੀ ਵੀ ਚੰਗੀ ਆ ਬਾਕੀ ਇਹ ਗਰਮੀ ਵੀ ਘੱਟ ਬਣਾਉਣਗੀਆਂ ਕ੍ਰੋਸ ਦੇ ਵਿੱਚ ਕਰਕੇ ਤੇ ਦੁੱਧ ਇਹਨਾਂ ਦਾ ਵਧੀਆ ਰਹੂਗਾ ਸੰਘਣਾ ਫੈਟ ਵਾਲਾ ਦੁੱਧ ਹੋਊਗਾ ਤੇ ਕੋਈ ਵੀ ਤੁਹਾਨੂੰ ਨਗ ਪਸੰਦ ਆਉਂਦਾ ਤੇ ਤੁਸੀਂ ਆਪਜੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ ਇਹਦਾ ਮੁੱਲ ਕਿੰਨਾ ਬਾਈ ਇਹਦਾ ਮੁੱਲ ਬਾਈ ਜੀ 55000 ਇਹਦਾ ਮੁੱਲ 55 ਹਾਂਜੀ ਤੇ ਇਹਦੇ ਵਿੱਚ ਹੋ ਜਾਊਗਾ ਮਾਨਤਨ ਹੋ ਜਾਊਗਾ ਠੀਕ ਹੈ ਲੋਬੀ ਦੋਸਤੋ ਇਹਦੇ ਵਿੱਚੋਂ ਵੀ ਥੋੜਾ ਕਾਣਾ ਮਾਨਤਨ ਹੋ ਜਾਊਗਾ ਤੇ ਤੁਸੀਂ ਆਪਜੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ ਪੰਜ ਨਗ ਤੁਹਾਨੂੰ ਦਿਖਾਈ ਆ ਕੱਲੇ ਕੱਲੇ ਦੀ ਆਪਾਂ ਡਿਟੇਲ ਲੈਤੀ ਆ ਤੇ ਕੱਲਾ ਕੱਲਾ ਤੁਹਾਨੂੰ ਆਪਾਂ ਤੋਰ ਕੇ ਦਿਖਾਤਾ ਜਿਹੜਾ ਵੀ ਪਸੰਦ ਆਉਂਦਾ ਕਿਸੇ ਵੀ ਤਰ੍ਹਾਂ ਦਾ ਵੀ ਨਗ ਤੁਹਾਨੂੰ ਕੋਈ ਵੀ ਪਸੰਦ ਆਉਂਦਾ ਇਹਨਾਂ ਚੋਂ ਜਾਂ ਕਿ ਇਹ ਇਕੱਠੇ ਵੀ ਖਰੀਦਨੇ ਆ ਤਬਾਈ ਨਾਲ ਤੁਸੀਂ ਉਹ ਜਿਹੇ ਹਿਸਾਬ ਨਾਲ ਗੱਲਬਾਤ ਕਰ ਸਕਦੇ ਹੋ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੋੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ